ਮੇਰਾ ਨਾਮ ਤਰਸੇਮ ਸਿੰਘ।
ਹਾਂਜੀ।
ਮੈਂ ਕੰਗਰਾਈਆਂ ਦਾ ਵਾਸੀ ਹਾਂ ਜੀ।
ਜੀ ਜੀ।
ਇਹ ਨਰਿੰਦਰ ਸਿੰਘ ਸਾਡੇ ਪਿੰਡ ਰਹਿੰਦਾ ਸੀ।
ਜੀ।
ਸਾਡੀ ਭੈਣ ਦਾ ਲੜਕਾ।
ਜੀ ਜੀ।
ਨਸ਼ੇ ਦਾ ਆਦੀ ਸੀ। ਕੋਈ ਪਤਾ ਨਹੀਂ, ਰੋਜ਼ਮੱਰਾ ਦੀ ਤਰ੍ਹਾਂ ਇਹ ਨਸ਼ਾ ਕਰਦਾ ਸੀ, ਘਰੋਂ ਗਿਆ, ਕਿੰਨਾ ਨਸ਼ਾ ਕੀਤਾ, ਕਿੱਥੇ ਕੀਤਾ, ਇਹ ਬਿਲਕੁਲ ਅਨਨੋਨ ਹੈ।
ਜੀ।
ਸਾਡਾ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਵੀ ਹੈ ਨਹੀਂ।
ਜੀ ਜੀ।
ਆਪਣੀਆਂ ਗਲਤੀਆਂ ਦੇ ਕਾਰਨ ਉਹਦੀ ਡੈਥ ਹੋ ਗਈ।
ਹੂੰ।
ਸਾਨੂੰ ਇਹ ਵੀ ਨਹੀਂ ਪਤਾ ਉਹਨੂੰ ਕਿਹਨੇ ਹਸਪਤਾਲ ਦਾਖਲ ਕਰਵਾਇਆ।
ਕਿੰਨੇ ਭੈਣ ਭਾਈ ਸੀ ਇਹ?
ਇਹ ਦੋ ਭੈਣ ਭਰਾ ਸੀਗੇ ਜੀ, ਇੱਕ ਭੈਣ ਸੀ, ਇੱਕ ਭਰਾ ਸੀ। ਭੈਣ ਆਪਣੇ ਘਰ ਆ ਤੇ ਮਾਂ ਭਰਾਵਾਂ ਦੇ ਆਸਰੇ ਆਪਣਾ ਗੁਜ਼ਾਰਾ ਕਰਦੀ ਆ।
ਕੱਲੇ ਕੱਲਾ ਪਰਿਵਾਰ?
ਕੱਲਾ ਕੱਲਾ ਹੀ ਪਰਿਵਾਰ ਸੀ।
ਕਿੰਨੀ ਕੁ ਉਮਰ ਲੱਗਦੀ ਹੈ ਅੰਦਾਜ਼ੇ?
ਸਤਾਈ ਅਠਾਈ ਸਾਲ ਹੋਊਗਾ ਅੰਦਾਜ਼ਾ।
ਹੈਲੋ ਹੈਲੋ ਡਾਕਟਰ ਸਾਹਿਬ, ਓਵਰਡੋਜ਼ ਦਾ ਇੱਕ ਮੈਟਰ ਆਇਆ, ਕੀ ਨਾਂ ਆ, ਕਿੰਨੀ ਕੁ ਉਮਰ ਆ ਤੇ ਕਿ- ਕਿੱਦਾਂ ਲੱਗਦੇ ਹਾਲਾਤ? ਕੀ ਨਾਂ ਤੁਹਾਡਾ?
ਨਾਮ ਹੈਗਾ ਨਰਿੰਦਰ ਤੇ ਉਮਰ ਤਕਰੀਬਨ ਤੀਹ ਸਾਲ ਆ।
ਹਾਂਜੀ।
ਕਾਂਗਾ ਰਾਈਆਂ ਦਾ ਰਹਿਣਾ ਲੜਕਾ ਸੀਗਾ ਇਹ।
ਹਾਂਜੀ।
ਸਾਡੇ ਕੋਲ ਜਦੋਂ ਲੈ ਕੇ ਆਏ, ਬਰੋਡ ਡੈਡ ਹੀ ਸੀਗੇ।
ਹਾਂਜੀ।
ਬਰੋਡ ਡੈਡ ਹੀ ਸੀਗਾ।
ਹਾਂਜੀ।
ਤੇ ਹ- ਲੱਗਦਾ ਤਾਂ ਹਾਲਾਤਾਂ ਦੇ ਹਿਸਾਬ ਨਾਲ ਓਵਰਡੋਜ਼ ਆ। ਬਾਕੀ ਅਸੀਂ ਪੋਸਟਮਾਰਟਮ ਕਰਾਂਗੇ, ਉਹਦੇ ਵਿੱਚੋਂ ਕੀ ਮੁੱਖ ਕਾਰਨ ਹੈ, ਕੀ ਹੈਗਾ ਵਾ ਜਿਹਨਾਂ ਡੈਥ ਹੋਈ ਆ।
ਹਾਂਜੀ।
ਤੇ ਉਹਨਾਂ ਦੇ ਕੋਲ ਬਰਾਮਦ ਸਾਨੂੰ ਸਿਰਿੰਜ, ਨੀਡਲ। ਤੇ ਜਦੋਂ ਘਰ ਦੇ ਆਏ, ਉਹਨਾਂ ਤੋਂ ਵੀ ਪਤਾ ਲੱਗਾ ਕਿ ਉਹ ਇੰਜੈਕਸ਼ਨ ਵਗੈਰਾ ਜਾਂ ਨਸ਼ੇ ਦਾ ਆਦੀ ਹੈਗਾ।
ਪਰਿਵਾਰ ਆ ਗਿਆ ਸੀ?
ਪਰਿਵਾਰ ਦੇ ਮੈਂਬਰ ਫੋਨ ਕਰ ਦਿੱਤਾ ਸੀ, ਉਹ ਬਾਅਦ ਵਿੱਚ ਆ ਗਏ ਸੀ ਰਾਤ ਨੂੰ।
ਆ ਗਿਆ ਸੀ।
ਪੁਲਿਸ ਨੂੰ ਇਨਫੋਰਮੇਸ਼ਨ ਭੇਜ ਦਿੱਤੀ ਆ। ਬਣਦੀ ਕਾਰਵਾਈ ਅੱਗੇ ਜੋ ਵੀ ਆਪਾਂ ਪੋਸਟਮਾਰਟਮ ਕਰਨਾ ਪੈਣਾ ਤੇ ਪੁਲਿਸ ਨੂੰ ਹੈਂਡਓਵਰ ਕਰ ਦਾਂਗੇ dead body.
Thank you, thank hello, ਇਹ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਇੱਕ ਮੁੰਡੇ ਨੇ ਓਵਰਡੋਜ਼ ਨਾਲ ਮੌਤ ਹੋ ਗਈ, ਕੀ ਲੱਗਦਾ?
ਮੈਂ ਇਸੇ ਧਰਮਿੰਦਰ ਸਿੰਘ, ਥਾਣਾ ਫਿਲੌਰ, ਅੱਜ ਬਤੌਰ ਡਿਊਟੀ ਅਫਸਰਾਂ ਇੱਕ ਇੰਟੀਮੇਸ਼ਨ ਮਿਲੀ ਸੀਗੀ ਵੀ ਨਰਿੰਦਰ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਪਿੰਡ ਕੰਗਰਈਆਂ, ਉਮਰ ਕਰੀਬ ਦੀ ਸਤਾਈ ਕੁ ਸਾਲ ਦੱਸਦੇ ਆ।
ਠੀਕ ਹੈ।
ਪਿੰਡ ਦੇ ਮੋਹਤਬਰ ਬੰਦਿਆਂ ਕੋਲ ਪੁੱਛਿਆ, ਉਹ ਕਹਿੰਦੇ ਦੱਸਦੇ ਆ ਵੀ ਇਹਦਾ ਜਿਹੜਾ ਨਸ਼ੇ ਦਾ ਆਦੀ ਸੀਗਾ, ਵੀ ਨਸ਼ਾ ਕਰਕੇ ਜਿਹੜਾ ਇਹ ਸਾਰਾ ਦਿਨ ਘੁੰਮਦਾ ਰਹਿੰਦਾ ਸੀਗਾ।
ਜੀ। ਹੂੰ।
ਤੇ ਅੱਜ ਵੀ ਜਿਹੜਾ ਰਾਤ ਇਹਦੀ ਡੈਥ ਹੋਈ ਆ, ਨਸ਼ੇ ਦੇ ਕਾਰਨ ਹੀ ਹੋਈ ਆ।
ਜੀ ਜੀ।
ਤੇ ਬਾਕੀ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾ ਰਹੇ ਆ, ਦੇਖਦੇ ਆ ਜੋ ਅ, ਅ, ਤੱਥ ਸਾਹਮਣੇ ਆਊਗਾ, ਬਣਦੀ ਕਾਰਵਾਈ ਕਰ ਦਾਂਗੇ।
ਕੀ ਪਰਿਵਾਰ ਮੈਂਬਰ ਹੋ ਗਏ, ਮਿਲ ਗਏ ਤੁਹਾਨੂੰ?
ਪਰਿਵਾ- ਪਰਿਵਾਰਕ ਮੈਂਬਰ ਦੇ ਵਿੱਚ ਇੱਕ ਮਾਮਾ ਆਇਆ ਉਹਨਾਂ ਦਾ, ਜਿਹੜੀ ਉਹਨਾਂ ਦੀ ਮਾਤਾ ਆ, ਉਹਦਾ ਆਪਣੇ ਪੇਕੇ ਘਰ ਹੀ ਰਹਿੰਦੀ ਆ।
ਕਿੰਨੇ ਭੈਣ ਭਾਈ ਆ?
ਇਹ ਦੋ ਭੈਣ ਭਾਈ ਦੱਸਦੇ ਆ।
ਅੱਛਾ ਅੱਛਾ।
ਹਾਂਜੀ।